ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਆਪਣੇ YouTube channel ਨੂੰ ਵੀਰੇ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰ ਲਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਘੰਟੀ ਦਾ ਬਟਨ ਪ੍ਰੈਸ ਕਰ ਲਿਓ, ਉਹਦੇ ਨਾਲ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਏਗਾ। ਹੋਰ ਵੀਰੇ, ਅੱਜ ਆਪਾਂ ਤੋਕੜ ਗੱਭਣ ਝੋਟੀ ਲੈ ਕੇ ਆਏ ਆ। ਪਹਿਲੇ ਸੂਏ ਸੂਈ ਵੀ ਹੈ ਤੇ ਦੂਜੇ ਸੂਏ ਵਾਸਤੇ ਚਾਰ ਮਹੀਨੇ ਦਸ ਦਿਨਾਂ ਦੀ ਗੱਭਣ ਆ। ਬੱਚੇ ਨਾਲ ਆਪਾਂ ਕਰਾਵਾਂਗੇ ਗੱਲਬਾਤ। ਆ ਜਾ ਪੁੱਤ। ਪੂਰੀ ਟੌਪ ਕੁਆਲਿਟੀ ਆ, ਕੱਦ ਕਾਠ ਵੀ ਪੂਰਾ ਚੰਗਾ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਠੀਕ ਠਾਕ ਹੋ?
ਹਾਂਜੀ।
ਤੇ ਪੁੱਤ ਨੰਬਰ, ਨਾਮ, ਐਡਰੈਸ ਬੋਲੋ ਪਹਿਲਾਂ।
ਨਾਮ ਵੀ ਗੁਰਵੀਰ ਕੌਰ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈ ਜਾਂਦੀ ਆ। ਨੇੜੇ ਤੇੜੇ ਦੇ ਪਿੰਡ ਹੈਗਾ ਭਾਈ ਗੋਪਾਲ, ਜੰਗੀਆਣਾ ਤੇ ਸਲਾਬਤਪੁਰਾ।
ਠੀਕ ਹੈ ਪੁੱਤ, ਤੇ ਨੰਬਰ?
ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਝੋਟੀ ਦੀ ਕੀ ਡਿਟੇਲ ਆ ਪੁੱਤ?
ਇਹ ਝੋਟੀ ਬਈ ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ।
ਇਹ ਬਈ ਦੂਜੇ ਸੂਏ ਵਾਸਤੇ ਚਾਰ ਮਹੀਨੇ ਦਸ ਦਿਨਾਂ ਦੀ ਗੱਭਣ ਆ।
ਓਕੇ।
ਇਹਦੇ ਮਗਰ ਵੀ ਆਹੀ ਕੱਟੀ ਆ।
ਹਾਂ, ਕੱਟੀ ਆ ਗਈ ਇਹਦੇ ਮਗਰ। ਤੇ ਮਿਲਦੀ ਕਿਵੇਂ ਆ?
ਇਹ ਬਈ ਮਿਲਦੀ ਹੈਗੀ ਬੱਚੇ ਤੋਂ ਬਿਨਾਂ ਥਾਪੀ ਦੇ ਦੋਨੇ ਟਾਈਮ ਚਾਰ ਪੰਜ ਕਿਲੋ ਦੁੱਧ ਰਹਿ ਗਿਆ।
ਹਾਂ ਵੀਰੇ, ਆਪਾਂ ਉੱਥੋਂ ਚੋ ਕੇ ਲਿਆਂਦੀ ਆ ਤੇ ਇੱਥੇ ਭਾਉਂਦੀ ਆਪਣੇ ਘਰੇ ਮਾੜਾ ਮੋਟਾ ਕਰ ਜੇ, ਉਹ ਗੱਲ ਵੱਖਰੀ ਆ। ਤੇ ਆਹ ਦੇਖੋ, ਕਰੋ ਚੈੱਕ ਸਿੰਗ ਸੁੰਗ। ਪਹਿਲੇ ਸੂਏ ਸੂਈ ਵੀ, ਦੂਜੇ ਸੂਏ ਵਾਸਤੇ ਗੱਭਣ। ਆਪਣਾ ਐਡਰੈਸ ਦੇਖ ਲਓ ਪ੍ਰੋਪਰ, ਆਹ ਬੈਨਰ ਤੇ ਕਰ ਲਓ ਚੈੱਕ। ਚਾਰ ਮਹੀਨੇ ਦਸ ਦਿਨਾਂ ਦੀ ਚੈੱਕ ਪਾਸ ਆ, ਤੁਸੀਂ ਆਪਦੀ ਕਰਵਾ ਸਕਦੇ ਹੋ। ਤੇ ਇੱਕ ਨੰਬਰ ਆਹ ਦੇਖੋ ਜੀ, ਪੂਰੀ ਚੰਗੀ ਥੱਲਿਓਂ ਮੋਹਰਾ ਨਸਲ ਚ ਆ ਗਈ। ਆ ਦੇਖੋ ਇਧਰੋਂ ਸਿੰਗ ਛੱਲਾ ਇਹਦਾ ਕਰ ਲਓ ਚੈੱਕ। ਇੱਕ ਨੰਬਰ ਝੋਟੀ ਆ। ਕੱਢੀ ਪੁੱਤ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਤੇ ਆਪਣੇ ਕੋਲ ਤਾਂ ਵੀਰੇ ਆਈ ਹੋਈ ਆ ਹੁਣ। ਤੇ ਬਾਕੀ ਦੀ ਗੱਲ ਹੈਗੀ ਆ, ਸੋਹਣੀ ਸੁਨੱਖੀ ਬਹੁਤ ਹੈਗੀ। ਆ ਦੇਖੋ ਕੱਟੀ, ਦੇਖੋ ਕਿੰਨੀ ਵਧੀਆ। ਆ ਕਰੋ ਚੈੱਕ। ਮੋੜ ਲਿਆ ਪੁੱਤ, ਮੋੜ ਲਿਆ। ਆ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ। ਕੋਈ ਚੀਜ਼ ਨਹੀਂ ਆਪਾਂ ਤੋਂ ਲੁਕੋ ਕੇ ਰੱਖਣੀ ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਤੇ ਬਾਕੀ ਦਾ ਵੀਰੇ ਆਪਦੀ ਚੋਚ ਆ ਕੇ ਲੈ ਜਾ ਕਰੋ। ਤੋਕੜ ਮੈਂ ਦਾ ਇਹ ਨਹੀਂ ਪਤਾ ਵੀ ਤੁਹਾਡੇ ਘਰੇ ਆ ਕੇ ਇੱਥੇ ਮਿਲਦੀ ਹੋਵੇ, ਜਾ ਕੇ ਮਿਲੇ ਨਾ। ਤੇ ਲਾਂਭਾ ਨਹੀਂ ਆਪਾਂ ਕੋਈ ਲੈਣਾ, ਠੀਕ ਆ? ਤੇ ਚਵਾ ਕੇ ਆਪਾਂ ਆਪਦੇ ਘਰੋਂ ਵੀ ਦੇ ਦਾਂਗੇ। ਤੋਕੜ ਪਸ਼ੂ ਦਾ ਕੀ ਹੁੰਦਾ, ਮਿਲੇ ਨਾ ਮਿਲੇ ਜਾ ਕੇ। ਤੇ ਬਾਕੀ ਦੀ ਗੱਲ ਰਹੀ ਇਹਦੇ ਕੱਦ ਕਾਠ ਦੇ, ਪੁੜੇ ਪਾੜੇ ਦੇਖ ਲਓ, ਇੱਕ ਨੰਬਰ ਆ। ਲਓ ਵੀਰੋ, ਕਰ ਲਿਓ ਸੰਪਰਕ ਜਿਹਨੇ ਜਿਹਨੇ ਝੋਟੀ ਲੈਣੀ ਹੈਗੀ। ਤੇ ਪੂਰੀ ਚੰਗੀ ਝੋਟੀ ਹੈਗੀ। ਸਾਰੀ ਡਿਟੇਲ ਤੁਹਾਨੂੰ ਦੱਸਤੀ ਆ, ਤੋਰ ਕੇ ਦਿਖਾਤੀ ਆ। ਤੁਸੀਂ ਆਪਦੀ ਦੋ ਟਾਈਮ ਚੋ ਕੇ ਲੈ ਜਾਓ ਭਾਉਂਦੀ। ਪੂਰੀ ਵਧੀਆ ਬਰੀਡ ਦੀ ਝੋਟੀ ਹੈਗੀ। ਤੇ ਮੁੱਲ ਇਹਦਾ ਵੀਰੇ ਫੋਨ ਤੇ ਹੋਊਗਾ ਹੋਊਗਾ ਜਮਾ ਜਾਇਜ਼, ਠੀਕ ਆ। ਆ ਕੱਟੀ ਆ ਗਈ ਮਗਰ, ਤੇ ਟਿਕਾ ਕੇ ਦੁਬਾਰਾ ਫੇਰ ਵੇਖ ਲਓ। ਪੂਰੀ ਵਧੀਆ ਝੋਟੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।